ਕੌਡੀ, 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 ਕੌਡੀ।
ਰੋਲ ਹੁੰਦਾ ਹੈ, ਕਿਸੇ ਨਾ ਕਿਸੇ ਦਾ ਲਿੰਕ ਹੁੰਦਾ ਹੈ। ਖੇਡ ਕਬੱਡੀ ਨੂੰ ਇਹ ਸਾਰੇ ਸਮਰਪਿਤ ਨੇ। ਸੋ ਸਾਰੇ ਵੀਰ ਸਮਰਪਿਤ ਨੇ ਖੇਡ ਕਬੱਡੀ ਨੂੰ, ਕਿਉਂਕਿ ਖਿਡਾਰੀ ਇਕੱਲੇ ਪੈਸੇ ਕਰਕੇ ਨਹੀਂ ਆਉਂਦੇ, ਲਿੰਕ ਵੀ ਚਾਹੀਦਾ ਤੇ ਪੈਸਾ ਵੀ ਚਾਹੀਦਾ ਹੈ। ਸੰਧੂ ਚੱਠੇ ਦੇ ਸਾਹਿਬ ਬਲਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿੰਨੇ ਵੀ ਸਟਾਰ ਸਾਡੇ ਕੋਲ ਪੁੱਜ ਰਿਹਾ ਸਟੇਜ ਦੇ ਬਿਲਕੁਲ ਸਾਹਮਣੇ, ਕਾਲਾ ਸੰਘਿਆਂ ਵਾਲਾ, ਅੱਜ ਦੇ ਸਮੇਂ ਦਾ ਟੌਪਰ ਜਾਫੀ ਦੁਨੀਆ ਦਾ, ਸਨੀ ਕਾਲਾ ਸੰਘਿਆਂ ਵਾਲਾ। ਤੇ ਪਿੱਛੇ ਪਿੱਛੇ ਜਿਸ ਮੁੰਡੇ ਦਾ ਇੰਤਜ਼ਾਰ ਸਾਰੀ ਕਬੱਡੀ ਨੂੰ ਹੈ, ਗੋਲਡਨ ਬੁਆਏ ਵੀ ਆ ਗਿਆ ਆਸਟ੍ਰੇਲੀਆ ਦੇ ਮੈਲਬਰਨ ਤੋਂ, ਚਿੱਟੀ ਵਾਲਾ ਜੱਗਾ ਆ ਵੀ ਜੱਗਿਆ, ਦੋ ਕਦਮ ਚੱਲ ਕੇ ਸਨੀ ਆ ਜਾ, ਸਿੱਧਾ ਹੀ ਆ ਜਾ ਵੀ ਨੌਜਵਾਨਾਂ ਦਰਸ਼ਨ ਕਰਨਾ ਚਾਹੁੰਦੇ ਨੇ ਕਬੱਡੀ ਦੇ ਪ੍ਰੇਮੀ। ਕਰਦੇ ਇੱਕ ਵਾਰੀ ਫਤਿਹ ਸਾਂਝੀ, ਤਾੜੀਆਂ ਮਾਰ ਦਿਓ। ਇਹਨੇ 117 ਜੱਫੇ ਲਾਏ ਇੰਗਲੈਂਡ ਦੇ ਸੀਜ਼ਨ 2024 ਦੇ ਵਿੱਚ ਤੇ ਰਿਕਾਰਡ ਬਣ ਗਿਆ। ਤੇ ਜਿਹੜਾ ਨਾਲ ਆ ਰਿਹਾ ਨਾ ਗੋਲਡਨ ਬੁਆਏ, ਇਹਨੇ ਭਵਿੱਖਬਾਣੀ ਕੀਤੀ ਸੀਗੀ ਵੀ ਮੇਰੀ ਕਬੱਡੀ ਦੇ ਨਾਲ ਚੱਲਦਿਆਂ ਚੱਲਦਿਆਂ ਸਨੀ ਵੀ ਟੌਪ ਦਾ ਬਣ ਜਾਊਗਾ। ਸੋ ਜੱਗਿਆ ਕਰਦੇ ਫਤਿਹ ਸਾਂਝੀ, ਜੱਗੇ ਵਾਸਤੇ ਵੀ ਤਾੜੀਆਂ ਵੱਜਣਗੀਆਂ। ਜਦੋਂ ਖੇਡਦਾ ਜੱਗਾ ਵੈਨਕੂਵਰ ਦੇ ਵਿੱਚ, ਜਦੋਂ ਮੈਲਬੌਰਨ ਦੇ ਵਿੱਚ, ਜਦੋਂ ਟੋਰਾਂਟੋ ਦੇ ਵਿੱਚ, ਜਦੋਂ ਅਮਰੀਕਾ ਦੇ ਨਿਊਯਾਰਕ ਦੇ ਵਿੱਚ, ਜਦੋਂ ਸੈਕਰਾਮੈਂਟੋ ਦੇ ਵਿੱਚ, ਫਿਰ ਚਰਚਾ ਜਿਹੜੀ ਹੈ ਫੁੱਲ ਹੁੰਦੀ। ਇਹ ਦੁਨੀਆ ਦੇ ਮਹਾਰਥੀ ਕਬੱਡੀ ਖਿਡਾਰੀ, ਕੱਲੇ ਕੱਲੇ ਦਾ ਜ਼ਿਕਰ, ਕੱਲੇ ਕੱਲੇ ਦਾ ਬਾਇਓਡਾਟਾ ਆਪਾਂ ਜ਼ਰੂਰ ਨਾਲ ਦੀ ਨਾਲ ਸਾਂਝਾ ਕਰਾਂਗੇ। ਹਾਂਜੀ ਆਲਮਗੀਰ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਜੱਗਾ ਚਿੱਟੀ ਵਾਲਾ ਸਨੀ ਆ ਨਕੋਦਰ ਦੀ ਟੀਮ ਆਈ ਆ, ਮੰਨਾ ਵੀ ਆ ਤੇ ਮੰਨਾ ਕਹਿੰਦਾ ਵੀ ਅੱਜ ਇਸ ਟੀਮ ਨੂੰ ਸਪਾਂਸਰ ਕੀਤਾ ਐਸੇ ਪਿੰਡ ਦੇ ਕਬੱਡੀ ਦੇ ਖਿਡਾਰੀ ਮਨੀ ਸੰਧੂ ਕੈਨੇਡਾ, ਮਨੀ ਸੰਧੂ ਚੱਠੇ ਵਾਲਾ ਬਹੁਤ ਵਧੀਆ ਰੇਡਰ, ਉਹਨਾਂ ਵੱਲੋਂ ਅੱਜ ਇਸ ਟੀਮ ਨੂੰ ਸਪਾਂਸਰ ਕੀਤਾ ਗਿਆ ਵਿਸ਼ੇਸ਼ ਤੌਰ ਤੇ। ਧੰਨਵਾਦ ਹੈ ਸਾਰੇ ਸਤਿਕਾਰਯੋਗ ਵੀਰਾਂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।